ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਜ਼ਰੂਰ ਪੂਰੀਆਂ ਕਰਨ। ਕਾਰਜ ਹੈ ਜੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਬਾਬਾ ਜੀ ਨੂੰ ਕੁਰਸੀ ਦੇ ਦਿਓ ਲਿਆ ਕੇ ਕੋਈ ਲਿਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਾਰਜ ਹੈ ਜਿਹੜਾ ਪਿਛਲੇ ਇੱਕ ਹਫ਼ਤੇ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜ਼ਿਆਦਾ ਵੀ ਹੋ ਸਕਦੇ ਦਿਨ। ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਤੁਸੀਂ ਬਹੁਤ ਦੁਆਵਾਂ ਕੀਤੀਆਂ ਸਾਰਿਆਂ ਨੇ ਵੀ ਜਿਹੜਾ ਕਾਰਜ ਅਸੀਂ ਕਰ ਰਹੇ ਹਾਂ ਵੀ ਉਹ ਬਿਲਕੁਲ ਨੇਪਰੇ ਚੜ੍ਹ ਜਾਵੇ ਸਹੀ ਢੰਗ ਦੇ ਨਾਲ। ਤੇ ਅਸੀਂ ਆਪਣੀ ਭੈਣ ਨੂੰ, ਮਤਲਬ ਕਿ ਧੀ ਰਾਣੀ ਨੂੰ ਇਸ ਘਰ ਤੋਂ ਹੁਣੇ ਥੋੜ੍ਹਾ ਟਾਈਮ ਪਹਿਲਾਂ ਵਿਦਾ ਕਰਕੇ ਹਟੇ ਹਾਂ। ਤੇ ਇੱਕ ਦੂਸਰੀ ਵਿਦਾਈ ਹੋਰ ਸ਼ੁਰੂ ਹੋਣ ਲੱਗੀ ਹੈ ਜੀ। ਤੇ ਕਿਉਂਕਿ ਸਾਡੇ ਇਹਨਾਂ ਨੇ ਆ ਕੇ ਕਾਰਜ ਸ਼ੁਰੂ ਕੀਤਾ ਸੀਗੇ, ਸਾਡੇ ਉਦਣ ਤੋਂ ਹੀ ਘਰ ਦੇ ਮੈਂਬਰ ਬਣੇ ਸੀ। ਹਾਸੀ ਮਜ਼ਾਕ ਸਾਡਾ ਇੰਨਾ ਕੁ ਚੱਲਿਆ, ਟਾਈਮ ਦਾ ਕੁਛ ਪਤਾ ਹੀ ਨਹੀਂ ਲੱਗਿਆ, ਕਦ ਸਵੇਰ ਤੇ ਸ਼ਾਮ ਹੋ ਜਾਂਦੀ ਸੀ ਤੇ ਕਦ ਗੁਲਾਬ ਜਾਮਣਾ, ਰਸਗੁੱਲੇ, ਮੱਠੀਆਂ ਬਣ ਬਣ ਭਰ ਤੇ ਰੱਖ ਕੇ ਇਹਨੇ ਕਿਆ ਕਹਿੰਦੇ ਹੁੰਦੇ, ਕਿਆ ਕਿਆ ਭਰਤੇ ਬਾਬੇ?
ਚਮਚਮ।
ਚਮਚਮ ਵੀ ਬਣਾਤੀ, ਉਹ ਟਾਪੇ ਭਰਤੇ ਰੱਖ ਕੇ, ਕਹਿਣ ਦਾ ਭਾਵ ਸਿੱਧੀ ਜਿਹੀ ਗੱਲ ਹੈ। ਤੇ ਜਿਹੜੇ ਨੇ ਵੀ ਅੱਜ ਉਹ ਖਾਧੇ ਆ, ਕੱਲ੍ਹ ਵੀ ਖਾਧੀਆਂ, ਤਾਂ ਸਾਰੇ ਕਹਿੰਦੇ ਤੇ ਵੀ ਵਾਹ, ਕਿਆ ਬਾਤ ਹੈ, ਵੀ ਕਿਹਨੇ ਬਣਾਈ ਹੈ, ਪਰ ਇਹਦੀ ਅਸੀਂ ਸ਼ਕਲ ਨਹੀਂ ਦਿਖਾਈ। ਕਾਹਤੇ ਵੀ ਮਤਲਬ ਸਾਨੂੰ ਐਂ ਲੱਗੀ ਗਿਆ ਵੀ ਸਾਡੇ ਹਲਵਾਈ ਸਾਹਿਬ ਨੇ ਕੱਪੜੇ ਨਹੀਂ ਚੇਂਜ ਕਰੇ ਹੈਗੇ। ਬਾਕੀ ਗੱਲ ਜਿਹੜਾ ਇਹਦੇ ਅੰਦਰ ਕਹਿੰਦਾ ਸ਼ਕਲਾਂ ਨਹੀਂ ਦੇਖਣੀਆਂ, ਅੰਦਰਲੀਆਂ ਇੱਟਾਂ ਦੇਖਣੀਆਂ, ਅੰਦਰ ਕਿਹੜੀ ਚੀਜ਼ ਦਾ ਬਣਿਆ ਵਾ ਉਹ ਦੇਖਣਾ ਹੈ। ਸੋ ਇਹਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਇਹਦਾ ਹਿਸਾਬ ਕਿਤਾਬ ਵੀ ਭਾਈ ਕਰਨਾ ਹੈ ਤੇ ਇਹਦਾ ਇਨਾਮ ਵੀ ਬਣਦਾ ਜਿਹੜਾ ਉਹ ਵੀ ਦੇਵਾਂ। ਜਿਵੇਂ ਅਸੀਂ ਇਹਨੂੰ ਘਰ ਦੇ ਵਿੱਚ ਜਦੋਂ ਲੈ ਕੇ ਆਏ ਸੀਗੇ, ਸਨਮਾਨ ਕੀਤਾ ਤਾਂ ਉਸੇ ਤਰੀਕੇ ਦੇ ਨਾਲ ਸਨਮਾਨ ਕਰਾਂਗੇ ਤੇ ਇਹ ਤੋਂ ਅਰਦਾਸ ਵੀ ਕਰਾਵਾਂਗੇ ਜਲਦੀ ਹੀ ਕੋਈ ਫੇਰ ਸਾਡੇ ਸੁੱਖ ਸ਼ਾਂਤੀ ਵਾਲਾ ਪ੍ਰੋਗਰਾਮ ਆਵੇ ਤੇ ਨਾਲੇ ਇਹੀ ਆਵੇ ਸਾਡੇ। ਠੀਕ ਹੈ ਜੀ, ਸੱਤ ਵਚਨ ਜੀ। ਕਰ ਦਿਓ ਅਰਦਾਸ ਸਾਡੇ ਲਈ ਵੀ ਐਕਣੀ ਪ੍ਰੋਗਰਾਮ ਚੜ੍ਹਦੀ ਕਲਾ ਚ ਹੁੰਦੇ ਰਹਿਣ। ਹੈਂ?
ਰਹਿਣਗੇ, ਚੜ੍ਹਦੀ ਕਲਾ ਰਹਿਣਗੇ।
ਐਕਣੀ ਰਹਿਣੇ ਚਾਹੀਦੇ ਚੜ੍ਹਦੀ ਕਲਾ ਚ। ਠੀਕ ਹੈ।
ਹੋਰ ਦਿਨ ਭਲੇ ਆਉਣਗੇ ਚੰਗੇ।
ਹਾਂ, ਭਲੇ ਦਿਨ ਚੰਗੇ ਆਉਣਗੇ ਗਾਹਾਂ। ਤੇ ਜੇਕਰ ਕੋਈ ਉੱਚਾ ਸ਼ਬਦ ਬੋਲ ਹੋ ਗਿਆ, ਉਹਦੇ ਲਈ ਮਾਫੀ ਵੀ ਦੇ ਦਿਓ ਮੈਨੂੰ। ਮਾਫ ਆ ਜੀ? ਅੱਛਾ। ਚਲੋ ਜੀ, ਮੈਨੂੰ ਤੇ ਇੱਧਰ ਸੰਗਤਾਂ ਬੈਠੀਆਂ ਜੀ, ਦੇਖੋ ਸਾਰੀਆਂ ਲਾਈਨ ਦੇ ਵਿੱਚ, ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਮਤਲਬ ਕਿ ਇੱਕ ਹੌਸਲਾ ਸੀ, ਬਹੁਤ ਵੱਡਾ ਹੌਸਲਾ ਹੁੰਦਾ ਆਪਣਿਆਂ ਦਾ, ਵੀ ਜਿਹੜੇ ਜਦੋਂ ਨਾਲ ਖੜ੍ਹ ਜਾਂਦੇ ਆ ਨਾ, ਕਿਤੇ ਨਾ ਕਿਤੇ ਫਿਰ ਐਂ ਹੁੰਦਾ ਵੀ ਹੁਣ ਕੰਮ ਮੇਰਾ ਫਤਿਹ ਹੋ ਜਾਣਾ। ਜਦੋਂ ਕੋਈ ਨਾਲ ਨਹੀਂ ਖੜ੍ਹਦਾ ਹੁੰਦਾ, ਫਿਰ ਟੈਨਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਵੀ ਮੇਰਾ ਬੀਪੀ। ਅਸੀਂ ਬੰਦੇ ਦਾ ਸਨਮਾਨ ਕਰਨਾ ਹੈ ਤੇ ਨਾਲੇ ਇਹਨੂੰ ਮਾਇਆ ਵੀ ਦੇਣੀ ਇਹਦੀ। ਲੈ ਬਾਈ ਮਾਮਾ, ਪਾ ਦਿਓ ਬਾਬਾ ਜੀ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਇਹ ਹੈ ਸਰਦਾਰ ਜੀ ਬਿਜਲੀ ਬੋਰਡ ਵਾਲੇ।
ਹਾਂ।
ਪੁਰਾਣੇ ਪੁਰਾਣੇ ਬਿਜਲੀ ਬੋਰਡ ਦੇ ਬਾਦਲਾਂ ਕੇ ਟਾਈਮਾਂ ਦੇ, ਬਹੁਤ ਪੁਰਾਣੇ ਬੋਰਡ ਫੋਰਮੈਨ ਨੇ ਬਿਜਲੀ ਮਹਿਕਮੇ ਦੇ।
ਇਹ ਬਿਜਲੀ ਮਹਿਕਮੇ ਦੇ ਫੋਰਮੈਨ ਹੈ ਜੀ ਇਹ ਅਵਤਾਰ ਸਿੰਘ ਤਾਰਾ।
ਸਰਦਾਰ ਅਵਤਾਰ ਸਿੰਘ ਤਾਰਾ ਜੀ ਉਹ ਕਹਿੰਦੇ ਜੀ ਇਹਨਾਂ ਨੂੰ, ਪਿੰਡ 'ਚ ਤਾਰਾ ਕਹਿੰਦੇ ਆ, ਤਾਂ ਅਵਤਾਰ ਸਿੰਘ ਨਾਮ ਹੈ ਜੀ ਇਹਨਾਂ ਦਾ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ ਕਰਦੇ ਜੀ।
ਠੀਕ ਹੈ, ਠੀਕ, ਬੈਠੋ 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 ਜੀ, ਬੈਠੋ। ਜ਼ਿਕਰ ਕਰਨਾ?
ਨਹੀਂ।
ਠੀਕ ਹੈ। ਹਾਂ, ਤੁਹਾਡੇ ਕੋਲ ਕੁਛ ਕਮਾਇਆ ਆਈ ਹੋਈ ਆ ਨਾ?
ਹਾਂ ਜੀ, ਹਾਂ ਜੀ, ਦੇਖ ਲਓ ਕਿੰਨੀ ਆਈ ਹੋਈ ਹੈ, ਤੁਹਾਨੂੰ ਪਤਾ ਹੋਣਾ।
ਤੁਹਾਨੂੰ ਤਾਂ ਆਪ ਪਤਾ, ਤੁਸੀਂ ਦੱਸ ਦਿਓ ਮੈਨੂੰ।
ਲਿਸਟ ਤੁਸੀਂ ਉਹ ਕਰੀ ਹੋਈ ਹੈ, ਤੁਹਾਡੇ ਕੋਲ ਚੜੀ ਹੋਈ ਹੈ। ਜਿਹੜਾ ਦਿੰਦਾ ਉਹਨੂੰ ਪਤਾ ਨਹੀਂ ਕਿਆ ਕੁਝ ਮੈਂ ਦਿਆ ਹੋਇਆ।
ਅੱਛਾ ਵਿੱਕੀ, ਕਹਿੰਦੇ ਜੀ ਦੇਖੋ 100 ਰੁਪਇਆ ਕੱਢ ਪਹਿਲਾਂ।
ਹਾਂ ਹਾਂ, ਖੜ ਜੀ, ਖੜ ਖੜ, ਇੱਕ ਮਿੰਟ ਪੁੱਤ, ਇੱਕ ਮਿੰਟ।
ਖੜ ਜਾ ਪੁੱਤ, ਰੁਕ ਜਾ, ਰੁਕ ਜਾ,
ਓਹੋ,
100 ਰੁਪਇਆ ਕੱਢ ਪਹਿਲਾਂ। ਇਹ ਪਹਿਲਾਂ ਪੈਸੇ ਦੇਣ ਤੋਂ ਪਹਿਲਾਂ ਤੇਰਾ ਇਨਾਮ, ਠੀਕ ਹੈ? 1100 ਰੁਪਇਆ ਦਿਖਾਉਂਦਾ ਜੀ ਇਹ ਆਇਆ ਇਨਾਮ ਪੈਸੇ ਦੇਣ ਤੋਂ ਪਹਿਲਾਂ। ਆ ਲਓ ਜੀ, ਇਹ ਜੇਬ 'ਚ ਭਰੋ ਪਹਿਲਾਂ, ਫਿਰ ਆਪਣਾ ਹਿਸਾਬ ਕਿਤਾਬ ਕਰਾਂਗੇ ਸਾਂਝਾ।
ਹਾਂ
ਸੁਣ ਜਾਏ ਕੋਈ ਜ਼ਿਆਦਾ ਮਾਲ ਮੂਲ ਖਾ ਲਿਆ?
ਠੀਕ ਹੈ ਨਾ?
ਹਾਂ ਠੀਕ ਹੈ, ਠੀਕ ਹੈ,
ਮੇਰੇ ਇੱਧਰ ਠੀਕ ਹੈ।
ਥੋੜੇ
ਬੋਲੀ ਜਾ ਨਾ।
ਹਾਂ,
ਰਮਾ ਮੈਂ ਗਿਣੀ ਕਿੰਨੇ ਆ? ਫੜਾ ਪੈਸੇ ਭਾਈ ਇਹਨੂੰ, ਗਿਣਿਓ। ਹਾਂ ਗਿਣ ਲਓ ਜੀ। ਕੁਝ ਹੁੰਦਾ
ਮੈਂ ਕਹਿੰਦੀ ਹੋਰ ਗੱਲ ਕੋ ਕੁਝ ਹੋ ਰਿਹਾ
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ ਕੁਛ।
ਬੱਚੇ ਕੰਮ
ਆ ਲਓ ਗਿਣਿਓ, ਪੂਰੇ ਹੋ ਗਏ?
ਹਾਂਜੀ, ਓਕੇ।
ਉਹ ਕਾਰਡ ਬਾਤ ਤਾਂ ਨਹੀਂ? ਅੱਛਾ ਹਾਂ, ਮੈਂ ਦੱਸ ਦਵਾਂ ਜੀ, 16,000 ਰੁਪਏ ਦੀ ਬਾਈ ਦੇ ਨਾਲ ਗੱਲ ਹੋਈ ਸੀਗੀ। ਇਹਨੇ ਮੰਗਿਆ ਵੀ 16,000 ਇਹ ਤਾਂ ਆਪਾਂ ਨੇ ਕੋਈ ਵਿੰਗ ਨਹੀਂ, ਕੋਈ ਟੇਢ ਕੁਛ ਨਹੀਂ ਕੀਤੀ ਹੈਗੀ। 1000 ਰੁਪਏ ਤਾਂ ਇੱਕ ਦਿਨ ਪਹਿਲਾਂ ਲੈਦਾ, 4000 ਤੋਂ ਅੱਜ ਦੇ ਲੈ ਲਿਆ, ਤਾਂ ਮੇਰੇ ਕੋਲ ਤੇ 5 ਉਹ ਆ ਗਿਆ, 11 ਇਹ ਹੋ ਗਿਆ। ਬਾਕੀ ਤੇਰਾ ਇਨਾਮ ਆ, ਤੇਰਾ ਬਹੁਤ ਬਹੁਤ ਧੰਨਵਾਦ। ਬਹੁਤ ਸਵਾਦ ਸਬਜ਼ੀਆਂ ਬਣਾਈਆਂ, ਸਾਰੇ ਇਹ ਕਹਿ ਰਹੇ ਆ ਇੱਧਰ ਤੋਂ, ਠੀਕ ਹੈ ਨਾ?
ਹਾਂ, ਬਹੁਤ ਵਧੀਆ, ਧੰਨਵਾਦ
ਸ਼ੁਕਰੀਆ। ਤੇ ਉਹਦੇ ਬਾਅਦ ਆ ਗਿਆ ਡੀਜੇ ਵਾਲਾ ਬਾਈ ਕਿੱਥੇ ਆ?
ਰਾਜੂ।
ਮੇਰੇ ਤੇ ਕੀ ਕਰਾਉਣਾ?
ਆ ਜਾ, ਆ ਜਾ, ਤੇਰੇ ਤੇ ਵੀ ਕਰਾਉਣਾ ਕੁਛ। ਤੇਰੇ ਹਾਰ
ਇਹ ਕੱਲਾ ਕਹੀ ਜਾਂਦਾ ਇਹ। ਨਹੀਂ, ਇਹ ਕੱਲਾ ਕਹਿੰਦਾ ਇਹਨੇ ਦੋਏ ਪਾਣੇ ਹੁਣ।
ਹਾਰ ਵੀ ਇਹ ਵੀ
ਹਾਂ ਜੱਫੀ।
ਪਾ ਜੱਫੀ,
ਮੇਰੇ ਤਾਂ ਖੁਸ਼ ਆ ਇਹ। ਹਸਾਇਆ ਮੈਂ ਹੀ ਆ ਵਿਚਾਰਾ ਇਹ। ਆ ਚੱਕ ਦਾ ਪਰੇ।
ਪਾ ਜੱਫੀ,
ਆ ਜਾ,
ਚੱਲ ਬੈਠ। ਹਸਾਇਆ ਮੈਂ ਹੀ ਆ ਵਿਚਾਰਾ ਇਹ ਬਾਈ।
ਲਓ ਜੀ।
ਲੈ ਭਾਈ ਪਾ ਤਾ ਤੇਰੇ ਵੀ,
ਆਹ ਮਾਰੀ ਦੇ।
ਜਿਉਂਦਾ
ਪਾਓ ਹਾਰ ਇਹਦੇ ਵੀ, ਸਾਰਿਆਂ ਦੇ ਪਾਈ ਜਾਓ ਹਾਰ। ਕਿਆ ਬਾਤ ਆ, ਅੱਜ ਤੱਕ ਇਹੋ ਜਿਹਾ ਸਨਮਾਨ ਮਿਲਿਆ ਨੀ ਡੀਜੇ ਵਾਲਿਆਂ ਨੂੰ।
ਆਹ ਦੇ ਮਾਮਾ ਸਾਡਾ।
ਲੈ ਵੀ 100 ਰੁਪਏ ਭਾਜੀ ਕੱਢਿਓ।
ਉਹਦੇ ਚ ਦੇ ਦੋ, ਬੈਗ ਚ ਹੈਗੇ ਜੀ।
ਇਹਦੇ ਵਿੱਚ ਪਏ ਤੇ ਆ ਮੈਂ ਗਿਣੀ ਮੜ ਇੱਕ।
ਹਾਰ ਪਾਪਾ ਤੋਰਨੇ ਸਾਰੇ। ਹੋਰ ਤਾਂ ਨਹੀਂ ਕੋਈ ਰਹਿ ਗਿਆ।
ਹਾਰ ਪਾ ਪਾ ਕੇ ਤੋਰ ਰਿਹਾ।
ਆ ਲਓ, ਤਿੰਨ ਜਿਹੜੇ 3100 ਕਰਦੇ ਨੂੰ, ਬਾਕੀ ਪਹਿਲਾਂ ਉੱਪਰ ਥੋੜਾ ਟੇਢਾ ਮੇਢਾ ਕਰ ਪਹਿਲਾਂ।
ਹਾਂ
ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਇਦਾਂ ਹੀ।
ਨਾ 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 ਹਾਰ ਮੋੜਦਾ
ਸਾਡੇ ਉਹ ਤੇਰੀ ਵਿਸ਼ ਹੈ ਮੇਰੇ ਕੋਲ ਲੱਗਾ ਕਿਤੇ।
ਆਹ ਰਹਿ ਗਿਆ ਯਾਰ, ਉਹਦੇ ਵੀ ਪਾਉਣੇ ਆ। ਆਪਾਂ ਇਹਦੇ ਨਾਲ ਪੂਰੇ ਕਰਨੇ ਬੰਦੇ।
ਕੌਣ ਰਹਿ ਗਿਆ?
ਸਦਾਗਰ
ਸੁਦਾਗਰ ਦਾ ਪੇਟ ਹੈ ਹੀ ਨਹੀਂ ਉਹਦਾ, ਉਹ ਨਹੀਂ ਹੈਗਾ ਪੇਟ ਐਵੇਂ ਹੀ। ਅੱਛਾ, ਇੱਕ ਕਿੱਥੇ ਆ ਉਹ ਬਹਿਰੇ ਦਾ ਹੈੱਡ ਕਿੱਥੇ ਆ?
ਉਹ ਭਾਈ ਹੈਡ ਕਿੱਥੇ ਤੁਹਾਡਾ?
ਆਪਣਾ ਹੈੱਡ ਭੇਜੋ, ਕਿੱਥੇ ਤੁਹਾਡਾ ਲੈ ਕੇ ਜਾ।
ਟੈਂਟ ਵਾਲਾ ਵੀਰ ਕਿੱਥੇ ਆ?
ਟੈਂਟ ਵਾਲਾ ਵੀਰ ਹੈ ਨਹੀਂ ਮੁੰਡੇ।
ਟੈਂਟ ਵਾਲੇ ਦਾ ਬਾਅਦ ਚ ਕਰਨਾ ਪੈਣਾ ਸਮਾਨ।
ਹਾਂ
ਗੱਡੀ ਖੜ ਜਾ, ਪੁੱਛਾਂ ਕਿੱਥੇ ਆ।
ਹਾਂ
ਓ ਹੈਲੋ,
ਚੱਲ ਮੈਂ ਮਹਾਸੀਰਾ ਨੂੰ ਛੱਡ ਕੇ ਆਉਣਾ, ਮੈਨੂੰ ਨਾਲੇ ਲੈ ਕੇ ਜਾਊਂਗਾ।
ਕਿਹੜੇ? ਹਾਂ
ਹਾਂ, ਮੈਂ ਕਿਹਾ ਹਿਸਾਬ ਕਿਤਾਬ ਤਾਂ ਨਿਬੇੜ ਦਵਾਂ। ਉਹ ਕਿੱਧਰ ਆ ਓਏ?
ਆਉਣ ਲੱਗਿਆ ਭਾਈ, ਆਉਣ
ਕਿੱਥੇ ਗਿਆ?
ਆਉਣ ਲੱਗਿਆ।
ਹੁਣ ਲੱਗਿਆ ਕਹਿੰਦਾ। ਉਹਨਾਂ ਦਾ ਵੈਸੇ ਹਿਸਾਬ ਕਿਤਾਬ ਹੈ ਜੀ ਜਿਹੜਾ ਉਹ ਟੈਂਟ ਵਾਲੇ ਨੇ ਵਿੱਚੇ ਕਰਿਆ ਹੋਇਆ। ਚਲੋ ਮੁੰਡੇ ਨੇ ਵਧੀਆ ਸਰਵਿਸ ਕਰੀ ਆ। ਮੈਂ ਕਿਹਾ ਵੀ ਚੱਲ ਉਹਨਾਂ ਵੀ ਥੋੜਾ ਮਾਨ ਸਨਮਾਨ ਕਰਕੇ ਆਪਾਂ ਥੋੜੇ ਉਹ ਆਪਣੀ ਕੱਢੇ 100 ਰੁਪਇਆ।
ਉਹ ਆਈ ਯਾਰ, ਆਇਆ ਇੱਧਰ ਨੂੰ ਬੈਠ, ਉਹ ਬੈਠ ਕੁਰਸੀ ਪਰ ਗੱਬੇ।
ਓ ਇੱਧਰ ਨੂੰ ਆਇਆ, ਬੈਠ ਉੱਤੇ ਗੱਬੇ। ਆਪਾਂ ਵਜੇ ਕਿ ਆਇਆ ਨਾ ਬਿਠਾ।
ਔਰ ਮੈਂ ਪਾ ਦਵਾਂ।
ਲੈ ਮੈਂ ਪਾ ਦਿੰਦਾ।
ਹਾਂ
ਹਾਂ
ਲੈ ਫੇਰ ਜ਼ਿੰਮੇਵਾਰੀ ਟੈਂਟ ਦੀ ਮੇਰੀ ਹੋ।
ਬਿਲਕੁਲ ਬਿਲਕੁਲ ਬਿਲਕੁਲ।
ਲੈ ਭਾਈ, ਮੁੰਡੇ ਨੇ ਤਾਂ ਬਹੁਤ ਵਧੀਆ ਸਰਵਿਸ ਕਰੀ ਹੈ ਜੀ, ਬਹੁਤ
ਦੇਖੋ ਸਰ, ਅਸੀਂ ਦੇਖੋ ਇਹਨਾਂ ਨੇ ਉਹ ਗੱਲ ਨਹੀਂ ਹੈਗਾ ਵੀ ਇਹ ਬਹਿਰੇ ਸੀਗੇ, ਨਹੀਂ,
ਹਾਂ
ਪਿਆਰ ਕਰੀ ਹੈ।
ਇਹ ਸਾਡੇ ਘਰ ਦੇ ਮੈਂਬਰ ਸਮਝ ਕੇ ਹਰ ਇੱਕ ਗੱਲ, ਕੋਈ ਚੀਜ਼ ਘਟਦੀ ਦੀ, ਕੋਈ ਵੱਧਦੀ ਦੀ ਜਾਂ ਕਿਵੇਂ ਵੀ ਹੈਗੀ ਕੋਈ ਗੜਬੜ ਸ਼ੜਬੜ, ਸਾਰੀ ਫੈਮਿਲੀ ਮੈਂਬਰ ਵਾਂਗੂ ਦੱਸੀ ਇਹਨਾਂ ਨੇ ਆ ਕੇ।
ਹਾਂ
ਤੇ ਜਿਹੜੀ ਜਿਹੜੀ ਇਹਨਾਂ ਦੀ ਤਨਖਾਹ ਹੈ ਇਹਨਾਂ ਨੂੰ ਉਹ ਦੇਣਗੇ ਜਿਨ੍ਹਾਂ ਨੇ ਭੇਜਿਆ, ਕਿਉਂਕਿ ਉਹਨਾਂ ਦਾ ਸਾਰਾ ਹਿਸਾਬ ਕਿਤਾਬ ਨਿਬੜਿਆ ਵਾ। ਹੁਣ ਜੇ ਉਹ ਉਰੇ ਹੁੰਦਾ ਤਾਂ ਉਹਨੂੰ ਮੈਂ ਪੈਸੇ ਹੁਣੇ ਦੇ ਦੇਣੇ ਸੀ। ਇਹ ਮੇਰੇ ਵੱਲ ਤੇ ਇਹਨਾਂ ਨੂੰ ਇਨਾਮ ਹੈ ਮੁੰਡਿਆਂ। ਠੀਕ ਹੈ, thank you brother, ਬਹੁਤ ਬਹੁਤ
ਇਹ ਆਪਸ ਮਾ ਕਰ ਲਿਓ ਹਨਾ, ਆਪਸ ਮਾ
ਆਪਸ ਚ ਵੰਡ ਲਿਓ।
ਧੰਨਵਾਦ।
ਹਾਂ
ਅਰਦਾਸ ਕਰੀ ਵੀ ਕੋਈ ਹੋਰ ਛੇਤੀ ਸਾਡੇ ਕੋਲ ਪ੍ਰੋਗਰਾਮ ਆਵੇ ਇਹੋ ਜਿਹਾ ਕੋਈ ਖੁਸ਼ੀ ਵਾਲਾ ਤੇ ਤੁਹਾਨੂੰ ਆਪਾਂ ਸੱਦੀਏ ਫਿਰ, ਠੀਕ ਹੈ ਨਾ?
ਹਾਂ
Thank you brother, thank you, thank you, thank you. ਕੌਣ ਰਹਿ ਗਿਆ ਹੋਰ? ਦੱਸ ਦਿਓ ਭਾਈ, ਯਾਦ ਕਰਾ ਦਿਓ ਕੋਈ।
ਠੀਕ ਆ, ਸਮਝ ਗਿਆ। ਹੋਰ ਤਾਂ ਨਹੀਂ ਕੋਈ ਰਹਿ ਗਿਆ ਭਾਈ?
ਨਹੀਂ ਨਹੀਂ ਨਹੀਂ, ਸਰ ਗਿਆ ਕੰਮ, ਸਰ ਗਿਆ, ਸਰ ਗਿਆ।
ਠੀਕ ਹੈ ਜੀ, ਥੋੜੀ ਦੇਰ ਤੱਕ ਮਿਲਦੇ ਆਪਾਂ ਤੁਹਾਨੂੰ ਫੇਰ।
ਮਾਮੇ ਦਾ ਫੋਨ, ਮਾਮੇ ਦਾ ਫੋਨ ਬਿਠਾ ਲਓ ਮਾਮੇ ਨੂੰ ਵਿੱਚ।
ਮਾਮੇ ਦੇ ਵੀ ਹਾਰ ਪਾਉਣਾ ਤੁਸੀਂ ਹੁਣ।
ਫੋਨ ਲੱਭਿਆ।
ਲੱਭ ਗਿਆ?
ਮਾਮੇ ਨੂੰ ਫੋਨ ਗਿਫਟ ਨਹੀਂ ਕਰਨਾ ਹੁਣ।
ਲੱਭ ਗਿਆ ਫੋਨ?
ਹਾਂ।
ਹੋ ਗਿਆ ਤਾਂ
ਹਾਂ।
ਖੰਮਣੀਆਂ ਪਾ ਕੇ ਦੇਣਾ।
ਖੰਮਣੀ ਦਾ ਲਿਆਓ।
ਮਾਮਾ ਕਿਆ ਕਹਿੰਦੇ? ਪੂਰੀ ਗਿਰਿਆ ਕਹਿੰਦਾ ਮਾਮਾ ਵੀ।
ਮਾਮੇ ਨੇ ਪੁੱਛੋ ਗਿਰੇ ਕਿੱਥੇ?
ਮੈंने ਲਿਖ ਕੇ ਤੇਰਾ ਮੈਂ ਲਿਖ ਕੇ ਭੇਜਾ।
ਮਾਮੇ ਕਿੱਥੇ ਗਿਰਿਆ?
ਪਿੰਦਰਾ ਲੰਘ ਗਿਆ।
ਹਾਂ।
ਮੈਂ ਨੈਟ ਚੱਲਦਾ ਰਹੇਗਾ ਕਰਾਂ ਫੋਨ ਗਿਫਟ ਫਿਰ।
ਹਾਂ।
ਕਿੱਥੇ ਫੋਨ ਕਿੱਥੇ ਗਿਰਿਆ?
ਮਾਮੇ ਕਿੱਥੇ ਗਿਰਿਆ ਫੋਨ?
ਪਹਿਲਾਂ ਬਾਤ ਤੇ ਪਹਿਲਾਂ ਦੱਸ ਦੱਸ ਕਿੱਥੇ ਗਿਆ?
ਪਹਿਲਾਂ ਫੋਨ ਦੇ।
ਬਸ ਠੀਕ ਹੈ, ਚੱਕ ਦੋ ਫਟੇ ਨੂੰ, ਚੱਕ ਦੋ।
ਉੱਥੇ ਬਹਿ ਜਾ।
ਉਹ ਉੱਥੇ ਦੰਦਾ ਬਹਿ ਜਾ, ਹਾਰ ਪਾ ਕੇ ਦਊਂਗੇ।
ਗਿਰਿਆ ਕਿੱਥੇ? ਉੱਥੇ ਬਹਿ ਜਾ। ਪੂਰੇ ਬੈਠ ਮੈਂ ਦੱਸਦਾ ਫਿਰ ਵੀ ਕਿੱਥੇ ਮਿਲਿਆ ਮੈਨੂੰ।
ਇੱਥੇ ਹੀ ਗਿਰਿਆ ਮਾਮਾ, ਇੱਥੇ।
ਇੱਥੇ ਇੱਥੇ ਗਿਰਿਆ ਫੋਨ ਮੇਰਾ, ਇੱਥੇ। ਫੋਨ ਆ ਗਿਆ ਇੱਧਰ ਦਾ।
ਭਾਈ।
ਹਾਂ।
ਮਾਮੇ ਨੂੰ ਕਹਾਂ ਯਾਦ ਕਰ ਵੀ ਗਿਰਿਆ ਕਿੱਥੇ, ਉਰੇ ਨਹੀਂ ਗਿਰਿਆ ਫੋਨ।
ਹਾਂ,
ਦੱਸੂਗਾ ਹੁਣ ਕਿੱਥੇ ਗਿਰਿਆ।
ਉਹ ਉੱਥੇ ਗਿਰ ਗਿਆ ਹੋਣਾ ਖੰਮਣੀ ਪਾ ਕੇ।
ਖਾਓ, ਉੱਪਰ ਪੈਸੇ ਤਾਂ ਖਾਓ।
ਨਾ ਕੋਈ ਪੈਸਾ ਨਹੀਂ।
1100 ਰੁਪਿਆ।
ਚੱਲ ਬੈ।
ਚੱਲ ਠੀਕ ਆ, ਠੀਕ ਆ, ਠੀਕ ਆ, ਓਕੇ ਓਕੇ।
ਉਹ ਉੱਥੇ ਵਿੱਕੀ ਮੂਹਰੇ ਗਿਰਿਆ ਵਾ ਕੁਰਸੀਆਂ 'ਤੇ।
ਹਾਂ।
ਘਰਦਿਆਂ ਨੇ ਫੜਾਇਆ ਮੈਨੂੰ, ਕਹਿੰਦੇ ਫੋਨ ਗਿਰਿਆ ਵਾ। ਮੈਂ ਕਿਹਾ ਉਰੀ ਆ ਜਾਣਾ।
ਸਤਿ ਸ਼੍ਰੀ ਅਕਾਲ।
ਜਾਨੂੰ ਮਾਮਾ ਆ ਗਿਆ।
ਹਾਂ।
ਮਾਮਾ ਕਹਿੰਦਾ ਫੋਨ ਲਾ ਲੈ, ਕਹਿੰਦਾ ਕਿਹਦਾ ਫੋਨ ਕਿੱਥੇ ਗਿਰ ਗਿਆ?
ਤੇਰੀ ਚਾਬੀ ਗਿਰ ਗਈ ਹੁਣ ਮੋਟਰਸਾਈਕਲ ਦੀ।
ਕਹਿੰਦਾ ਫੋਨ ਗਿਰ ਗਿਆ। ਮਾਮਰਾ ਨਹੀਂ ਹੈਗਾ ਫੋਨ ਫੋਨ। ਮਾਮਾ ਕਹਿੰਦਾ ਬੰਦਾ ਵੀ ਨਹੀਂ ਬੋਲਦਾ ਕਿਤੇ।
ਯਾਦ ਰੱਖੀ।
ਕਹਿੰਦਾ ਫੋਨ ਮੇਰਾ ਪਤਾ ਨੀ ਕਿੱਥੇ ਗਿਆ।
ਹਾਂ।
ਉਹ ਜਮਨਾ ਬਣਾ
ਚੱਲ ਠੀਕ ਹੈ। ਹਾਂ, ਠੀਕ ਹੈ।
ਹੁਣ ਮਾਮੇ ਤੈ ਰੋਕਣੇ ਦਾ ਇਹਨਾਂ ਨੂੰ ਠੰਡ, ਇਹ ਰਾਤ ਜਾਗੋ ਪਰ ਨਹੀਂ ਕਹਿੰਦੇ ਠੰਡ ਲੱਗਦੀ ਇਹਨਾਂ ਨੂੰ, ਹੁਣ ਠੰਡ ਲੱਗਣੀ ਜਾਂਦੇ ਉਹਨੂੰ। ਕੱਲ ਨੂੰ ਐਤਵਾਰ ਹੈ ਨਾਲੇ।
ਹਾਂ।
ਕਿ ਅੱਜ ਐਤਵਾਰ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਚਾਹ
ਹਾਂ ਹਾਂ ਹਾਂ, ਚਾਹ ਵੀ ਦੂੰਗੇ ਪਾ ਕੇ ਸੀ। ਹਾਂ,
ਹਾਂ, ਬਸ ਕਰ ਦੂੰਗਾ, ਕੋਈ ਗੱਲ ਨਹੀਂ।
ਠੀਕ ਠੀਕ ਹੈ।
ਅਗਰ ਤੁਸੀਂ ਭਾਂਡੇ ਲੈ ਕੇ ਤੇ ਮੈਂ ਹੁਣ ਸੁਕਾ ਦੇਣਾ, ਜਿਹੜਾ ਸੁਕਾ ਦੇਣਾ ਹੋਊਗਾ ਸਭ ਭਾਂਡੇ
ਚੱਲ ਅੱਧਾ ਘੰਟਾ ਡੇਢ ਦੇ ਦੋ ਫੇਰ। ਯਾਰ ਸੁਕਾ ਦੇ, ਮੈਂ ਤਾਂ ਕਹਿੰਦਾ ਹੁਣ ਜਾ ਕੇ ਸੌਣਾ ਹੀ ਆ ਤਾਂ।
ਨਹੀਂ, ਮੈਂ ਧਿਆਨ ਤਿਆਰੀ ਕਰਨੀ ਮਹਾਰਾਜ, ਤੁਸੀਂ ਸਮਝਦੇ ਗਏ। ਫੋਨ ਦੇਖ ਲਓ ਆਇਆ ਵਾ, ਆ ਲੈ 97 ਦੇ 97 97 ਵਾਲਾ ਫੋਨ ਆਇਆ ਵਾ ਇੱਕ।
ਹਾਂ।
ਆਇਆ ਵਾ ਮੂਹਰੇ ਉਸ ਪਰ ਫਿਰ ਉਹ ਆਇਆ ਵਾ 98 ਪਤਾ ਨੀ ਕਿੰਨੇ ਦੇ ਨੰਬਰ ਤੇ ਆਇਆ ਵਾ ਇੱਕ। ਆਇਆ ਵਾ ਨਾ?
ਹਾਂ, ਆਇਆ ਆਇਆ ਹੋਇਆ।
ਆਇਆ ਵਾ ਨਾ? ਉਹ ਬੰਦੇ ਨੇ ਗੱਲ ਕਰਾਈ ਸੀ, ਉਹ ਬੰਦੇ ਉਸ ਪਰ 88 ਦਾ ਫੋਨ ਆਇਆ ਵਾ।
ਆਇਆ ਵਾ।
ਫਿਰ।
ਹਾਂ, ਇਹ ਫੋਨ ਬਹੁਤ ਆਇਆ ਯਾਰ।
ਫੋਨ ਬਹੁਤ ਆਇਆ ਪਿਆ।
ਬਹੁਤ ਫੋਨ ਆਇਆ ਪਿਆ। ਉਹ ਬੁੱਗੇ ਨਹੀਂ ਜਾ ਰਹੇ ਆ ਬਾਹਰ।
ਹਾਂ ਹਾਂ, ਮੈਂ ਮਿਲ ਗਿਆ, ਮਿਲ ਲਿਆ ਮੈਨੂੰ ਉਹ।
ਹਾਂ, ਜਿਹੜੀ ਜਿਹੜੀ ਪਾਉਣੀ ਸਬਜ਼ੀ ਨੂੰ ਵੇੜੋ ਯਾਰ, ਸਬਜ਼ੀ ਦੂਜੀ ਪਾ ਦਿਓ ਰਿਸ਼ਤੇਦਾਰਾਂ ਨੂੰ।
ਪਾ ਕੇ ਲਿਜਾ ਰਹੇ ਸਾਰੇ।
ਸੀਮਾ ਕਹਿੰਦੀ ਸੀ।
ਉਹ ਯਾਰ ਉਹ ਖੜੀ ਤੀ ਯਾਰ ਬੀਬੀ ਬਾਹਰ ਆਪਣੀ।
ਉਹ ਪੀਣਾ ਬੰਦ ਹੋ ਗਿਆ ਕੀ ਜਗ੍ਹਾ ਬਾਹਰ।
ਉੱਥੇ ਕਰਦੇ ਮੈਂ ਰੋਟੀ ਮੋਟਰਸਾਈਕਲ 'ਤੇ ਚੱਲੀ ਫਿਰ।
ਉਹ ਲਾਈਟ ਤਾਂ ਕਰ ਲਓ ਯਾਰ।
ਲਾਈਟ ਵਾਲੀ।
ਵੀ
ਮਾਸੀ, ਤੂੰ ਰਹਿ ਜਾਂਦੀ ਅੱਜ, ਕੱਲ੍ਹ ਨੂੰ ਐਤਵਾਰ ਤਾਂ ਛੁੱਟੀ ਹੋ ਕੱਲ੍ਹ ਨੂੰ।
ਮਾਸੀ ਕਿਹੜੇ ਸਕੂਲ ਲੱਗੀ, ਮਾਸੀ ਨੂੰ ਹਫਤਾ ਰੱਖੋ।
ਮੈਂ ਰਹਿੰਦੀ ਹੋਣੀ ਆ ਤੇਰੇ ਲੈ ਕਹਿਣ ਲੱਗੀ ਬਸ ਆ ਦੇਖ ਤੇਰੇ ਸਾਹਮਣੇ।
ਮੈਂ ਕਿਹਾ ਤੁਸੀਂ ਛੁੱਟੀ ਹੋਇਆ ਕੱਲ ਨੂੰ, ਮਾਸੀ ਸਕੂਲ ਜਾਂਦੀ।
ਕੱਲ ਨੂੰ ਸੰਡੇ ਆ ਮਾਸੀ, ਆਪਾਂ ਸੰਡੇ ਮੰਡੇ ਖੇਲੂਗੇ। ਹੋਰ ਤੁਸੀਂ ਤਾਂ ਰਹਿਣਾ ਹੁਣ, ਬਹਾਨਾ ਨਹੀਂ ਚੱਲਣਾ। ਰਾਤ ਦਾ ਤਾਂ ਕਹਿਤਾ ਵੀ ਠੰਡ ਹੋ ਗਈ ਵੀ ਹੁਣ ਜਾਗੋ ਵੀ ਸਾਤੇ ਆ ਨਹੀਂ ਹੁਣ। ਠੰਡ ਤਾਂ ਹੁਣ ਵੀ ਹੋ ਜਾਣੀ, ਕੱਲ੍ਹ ਨੂੰ ਐਤਵਾਰ ਆ, ਠੀਕ ਹੈ ਨਾ? ਆ ਨਾ ਪਤਾ ਨਾ ਕਹਿ, ਸਿਰ ਐਕੜਾ ਮਾਰਦੀ ਨਾ ਇਹ, ਹਾਂ ਇਹਨਾਂ ਨਾ ਹੈ।
ਮੈਂ ਤੁਹਾਡੀ ਗੱਲ ਸਮਝ ਗਈ।
ਹੁਣ ਵੀ ਠੰਡੇ ਹੋਣੀ ਆ। ਪਤਾ ਕੱਪੜੇ ਪਾੜ ਦਿਓ, ਜਾਣਾ ਨਹੀਂ, ਮਿੱਟੀ ਪਾ ਲਓ ਸਿਰ 'ਚ, ਬਾਹਰ ਲੇਟਣ ਲਾ ਜਾਓ, ਜਾਣਾ ਨਹੀਂ ਅੱਜ ਉਰੇ ਰਹਿਣਾ, ਠੀਕ ਆ? ਔਰ ਡੈਡੀ ਤੇਰਾ ਉਧਰ ਮੁੱਛਾਂ ਨੂੰ ਵੱਟ 'ਚ ਦੇਈ ਜਾਂਦਾ, ਕਹਿੰਦਾ ਜਾਣਾ। ਕੱਪੜੇ ਪਾੜਨ ਲੱਗ ਜਾਓ ਜਾ ਕੇ। ਮੋਟਰਸਾਈਕਲ ਦੀ ਹਵਾ ਕੱਢਿਆ ਕਿੱਥੇ ਖੜਾ? ਦੋਹੇ ਟਾਇਰਾਂ ਦੀ ਹਵਾ ਕੱਢਿਆ, ਦੁਕਾਨਾਂ ਬੰਦ ਹੋ ਗਈਆਂ। ਭਾਜੋ ਜਾਓ, ਪਤਾ ਤੁਹਾਨੂੰ ਕਿੱਥੇ ਖੜਾ ਨਾ, ਬਸ ਜਾ ਕੇ ਹਵਾ ਕੱਢ ਦੋ।
ਚੱਲੀਏ ਭੂਆ, ਚੱਲ।
ਵਾਹਿਗੁਰੂ ਸਤਨਾਮ। ਹਾਂ ਮਾਮਾ, ਠੀਕ ਆ, ਵਧੀਆ ਹੋ ਗਿਆ ਪ੍ਰੋਗਰਾਮ।
ਬੱਲੇ ਬੱਲੇ, ਬਾਬੇ ਨਾਨਕ ਦੀ ਬਹੁਤ ਕਿਰਪਾ ਜੀ।
ਹਾਂ ਹਾਂ ਹਾਂ, ਸਵਾਦ ਹੀ ਆ ਗਿਆ। ਬੱਲੇ ਬੱਲੇ ਹੋਣੀ ਚਾਹੀਦੀ ਹੈ।
ਚੱਲ ਮੈਂ ਆਉਂਦਾ ਉੱਥੇ ਨੂੰ, ਕੋਈ ਗੱਲ ਨਹੀਂ। ਠੀਕ ਹੈ ਜੀ, ਪਹੁੰਚ ਜਾ ਕੇ ਦੇਖ ਲੈ।
ਜਗ੍ਹਾ ਵੇਚ ਕੇ ਗੱਡੀ ਹੋਰ ਲੈਣੀ ਪੈਣੀ ਇੱਕ। ਉਹ
ਰਿਸ਼ਤੇਦਾਰ ਜਾ ਰਹੇ ਆ ਜੀ ਹੁਣ।
ਪੈਣੀ ਇੱਕ ਹੋਰ, ਤਾਂ ਲੋਟ ਆਉਣਾ ਕੰਮ।
ਰੌਣਕਾਂ ਲੱਗੀਆਂ ਵੇ, ਸਾਡੀਆਂ ਰੌਣਕਾਂ ਜਾ ਰਹੀਆਂ ਜੀ।
ਚਲੋ ਠੀਕ ਹੈ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਆਰਾਮ ਨਾਲ ਜਾਇਓ, ਕਾਹਲੀ ਨਾ ਗੱਡੀ।
ਪਹੁੰਚ ਕੇ ਫੋਨ ਕਰ ਦਿਓ।
ਹਜੇ ਮੈਂ ਉਰੀ ਆ, ਬੀਬੀ ਕੋਲ ਜਾ ਕੇ ਆਣਾ ਮੈਂ, ਹਲੇ ਕੋਠੀ ਝਾੜੂ ਲਗਾਉਣੀ, ਫੇਰ ਨਿਕਲਣਾ ਬਾਹਰ ਕੰਮ ਸਾਰਾ ਕਰਕੇ ਹਜੇ ਜਾਂਦੀ। ਹਾਂ, ਧਿਆਨ ਨਾਲ ਜਾਇਓ ਤੁਸੀਂ।
ਉਹ ਕਿੱਧਰ ਆ ਭਤੀਜਾ ਭਤੀਜੀ ਮੇਰੇ?
ਉਹ ਚਲੇ ਗਏ ਤਾਂ।
ਅੱਛਾ।
ਕਿ ਨਹੀਂ ਲੰਘ ਗਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹਨਾਂ ਨੂੰ ਰਸਤਾ ਦੱਸ, ਉਲਟ ਪਾਸੇ ਘੁੰਮਦੇ ਰਹਿੰਦੇ ਆ।
ਚੰਗਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। Good evening.
ਤਾਂ ਮੈਂ ਦੇਖ ਕੇ ਦੱਸ ਦੂੰਗਾ ਤੈਨੂੰ ਕਿਆ ਪ੍ਰੋਗਰਾਮ ਬਣਦਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਕੱਲ ਤੁਸੀਂ ਪੈਲਸ 'ਚ ਨਹੀਂ ਆਣਾ ਕਿਸੇ ਨੇ?
ਇਹ ਆਉਣਾ ਉਹੀ ਤਾਂ ਗੱਲ ਕਰਦੀ, ਉਹ ਕਹਿੰਦੀ ਗੱਡੀ ਦੇ ਉੱਪਰ ਉਹ ਬੰਨ ਲਿਓ, ਸਕੰਜਾ ਨਹੀਂ ਹੁੰਦਾ ਜਿਹੜਾ ਟੈਕਸੀ ਵਾਲਾ, ਵੀ ਉੱਪਰ ਵੀ ਬਹਿ ਜਾਓ ਬੰਦਾ, ਗੱਡੀ ਦੇ ਥੱਲੇ ਵੀ ਬਹਿ ਜਾਓ।
ਮੈਂ ਕਾਲਾ ਮੋਟਰਸਾਈਕਲ ਪਾ ਤੈਨੂੰ ਬਿਠਾ ਦੂੰਗੀ ਜ਼ੋਰ ਨਾਲ।
ਚਲੋ
ਮੈਂ ਕਾਲੇ ਅਸੀਂ ਮਾਮਾ ਭਾਣਜੀ ਮੋਟਰਸਾਈਕਲ ਪਰ ਚੱਲ ਜਾਉਂਗੇ।
ਹਾਂ,
ਹੋਰ ਹੋਰ ਆ ਜਾਓ ਕਾਲੇ।
ਮੈਂ ਜਿੱਕਣਾ ਵੀ ਪ੍ਰੋਗਰਾਮ ਮੈਂ ਦੱਸੂਗਾ ਫੋਨ ਪਰ। ਠੀਕ ਆ ਮੰਮੀ, ਠੀਕ ਆ,
ਹਾਂ ਠੀਕ ਹੈ।
ਠੀਕ ਆ, ਠੀਕ ਆ ਭਾਬੀ, ਸਤਿ ਸ੍ਰੀ ਅਕਾਲ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ। ਮਾਮਾ ਲਿਆ ਫਿਰ ਗੱਡੀ ਚੱਕ ਕੇ ਕਿੱਥੇ ਆ? ਉਹ ਹਲਵਾਈ ਨੂੰ ਵੀ ਛੱਡਿਆ ਹੀ 5 ਮਿੰਟ ਲੱਗਣੇ ਚਮਕੌਰ ਸਾਹਿਬ।
ਉਹ ਖੜੀ ਗੱਡੀ ਤਾਂ ਉਧਰ ਮਾਮੇ ਵਾਲੀ ਨਹੀਂ, ਮਾਮੇ ਵਾਲੀ ਤਾਂ ਉੱਥੇ ਸਮਾਨ ਲੱਦ ਹੋਣਾ।
ਮਾਮੇ ਵਾਲੀ, ਉਹ ਉਹਨੂੰ ਪੁੱਛ ਕਿੱਥੇ ਆ, ਉਹ ਚਲੇ ਗਏ ਉਹ ਆਪਣੇ?
ਠੀਕ ਆ, ਕਿਆ
ਨਹੀਂ, ਛੋਟੀ ਗੱਡੀ ਵਿੱਚ ਲੱਦ ਲੈ ਜਾਂਦੇ ਫਿਰ ਉਹਨਾਂ ਉਹ ਮਹਾਸੀ ਨਹੀਂ।
ਕੌਣ ਚੱਲ ਗਿਆ? ਮਾਸੀ ਨਾਲ ਤਾਂ ਰਵਿੰਦਰ ਛੱਡਣ ਗਿਆ।
ਉਹ ਵੀ ਚੱਲ ਗਏ। ਹਾਂ।
ਅੱਛਾ ਚੱਲ ਛੱਡਣੇ ਚਲੇ ਗਿਆ ਉਹ।
ਹਾਂ।
ਠੀਕ ਹੈ, ਓਕੇ, ਚੱਲ ਫਿਰ ਠੀਕ ਹੈ, ਠੀਕ ਹੈ, ਠੀਕ।